ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਪਿੰਡ ਚੰਦਭਾਨ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਬੂਰੀ ਮੱਝ ਦਿਖਾ ਰਹੇ ਆ। ਸੋ ਕਾਫੀ ਜਿਹੜੇ ਦੋਸਤ ਮਿੱਤਰਾਂ ਦੇ ਫੋਨ ਆ ਰਹੇ ਸੀ ਵੀ ਬੂਰੇ ਪਸ਼ੂ ਜ਼ਰੂਰ ਦਿਖਾਓ, ਤੇ ਬੂਰੀਆਂ ਮੱਝਾਂ ਮਿੱਤਰੋ ਨਿਕਲ ਵੀ ਘੱਟ ਰਹੀਆਂ, ਪਰ ਆਹ ਕੁਝ ਦਿਨਾਂ ਦੇ ਵਿੱਚ ਵੀਡੀਓ ਵੀ ਆਪਣੀਆਂ ਕਾਫੀ ਆ ਗਈਆਂ ਨੇ। ਤੇ ਬਾਈ ਜਸਵੰਤ ਸਿੰਘ ਦੇ ਆਪਾਂ ਘਰੋਂ ਵੀਡੀਓ ਬਣਾ ਰਹੇ ਆ। ਕੱਦ ਮਿੱਤਰੋ ਦਰਮਿਆਨਾ, ਵਜਨ ਫੁੱਲ ਹੈ, ਸਿੰਗਾਂ ਦੀ ਸ਼ੇਪ ਬਹੁਤ ਸੋਹਣੀ ਆ, ਫੇਸ ਕੁਆਲਿਟੀ ਵੀ ਚੰਗੀ ਹੈ। ਹਾਲੇ ਵੀ ਜੀ ਆਪਾਂ ਬਣਤਰ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਹਵਾਨਾ ਬਣਾਉਂਦੀ ਆ ਰਹੀ ਆ, ਹਜੇ ਸੂਣ ਦੇ ਵਿੱਚ ਕਾਫੀ ਦਿਨ ਰਹਿੰਦੇ ਨੇ। ਥੋੜਾ ਜਿਹਾ ਆਪਣਾ ਤੋਂ ਮਿੱਤਰੋ ਪਸ਼ੂ ਭੈ ਮੰਨਦਾ, ਓਪਰਾ ਮੰਨਦਾ। ਤੇ ਇੱਕ ਵਾਰੀ ਆਪਾਂ ਤੁਹਾਨੂੰ ਦੁਬਾਰੇ ਤੋਰ ਕੇ ਵੀ ਦਿਖਾਵਾਂਗੇ ਤੇ ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਸੋ ਕਾਫੀ ਵੀਡੀਓ ਮਿੱਤਰੋ ਆਉਣ ਜਾ ਰਹੀਆਂ ਨੇ। ਹਵਾਨਾ ਪੈਰ ਨਾ ਵੱਜੇ, ਪੈਰ ਨਾ ਵੱਜੇ, ਡਰਦਾ ਪਸ਼ੂ ਹਨਾ, ਓਪਰਾ ਮੰਨਦਾ ਨਾ। ਚਲ ਮੋੜ ਲੈ, ਮੋੜ ਲੈ, ਕਿਤੇ ਤਿਲਕ ਨਾ ਜਾਵੇ।
ਕੱਲ ਟੀਕਾ ਲਾਇਆ।
ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਕੈਮਰਾ ਮਿੱਤਰੋ ਆਪਾਂ ਨੇੜੇ ਕਰਕੇ ਤੁਹਾਨੂੰ ਥਣਾਂ ਦੀ ਬਣਤਰ ਦਿਖਾਵਾਂਗੇ। ਤੇ ਢਿੱਲਾਂ ਵਾਲ ਹਜੇ ਕਾਫੀ ਪਏ ਨੇ, ਹਜੇ ਇਹਨੇ ਤਿਆਰ ਹੋਣਾ। ਬਾਈ ਕਹਿੰਦਾ ਦੁੱਧ ਵੀ ਪਿਛਲੇ ਸੂਏ ਚੰਗਾ ਕੱਢਿਆ। ਥੋੜਾ ਜਿਹਾ ਉੱਪਰ ਮੰਨਦੀ ਹੈ ਨਾ, ਚੱਲ ਕੋਈ ਨਹੀਂ।
ਬਾਹਲਾ ਨਹੀਂ ਜਾਂਦੀ ਹੈ।
ਥਣਾਂ ਦੀ ਬਣਤਰ ਤੁਸੀਂ ਦੇਖ ਸਕਦੇ ਹੋ। ਚਲੋ ਕੋਈ ਨਹੀਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ। ਠੀਕ ਹੈ।
ਆਪਣਾ ਨਾਮ ਹੈਗਾ ਜਸਵੰਤ ਸਿੰਘ।
ਜਸਵੰਤ ਸਿੰਘ।
ਘਰ ਕਿੱਥੇ ਜੀ ਆਪਣਾ ਇਹ?
ਇਹ ਘਰ ਆਪਣਾ ਰਵਿਦਾਸ ਮੰਦਰ ਕੋਲੇ ਰਹੇ ਹਾਂ ਜੀ।
ਪਿੰਡ ਦੇ ਵਿੱਚ?
ਹਾਂਜੀ, ਆਹ ਵੀ ਇੱਥੇ ਕੋਲ ਹੀ ਆ ਰਵਿਦਾਸ ਮੰਦਰ।
ਓਕੇ। ਇਹ ਜਿਹੜੀ ਮੱਝ ਆ ਆਪਾਂ ਮੰਨ ਲਾ ਵੀ ਘਰ ਦੀ ਆ ਕਿ ਸੂਆ ਇਹਦਾ?
ਹਾਂਜੀ, ਘਰ ਦੀ ਹੈ। ਤੀਜਾ ਜੀ।
ਤੀਜੇ ਸੂਏ ਸੂੰਦੀ ਆ।
ਹਾਂਜੀ।
ਕਿੰਨੇ ਕੁ ਦਿਨ ਰਹਿੰਦੇ ਆ?
ਇਹ ਨੌਂ ਤਰੀਕ ਨੂੰ ਦਿਨ ਪੂਰੇ।
ਨੌਂ ਤਰੀਕ ਨੂੰ।
ਹਾਂਜੀ।
ਦੁੱਧ ਸਹੀ ਕਿੰਨਾ ਕੱਢਿਆ ਜੀ?
ਦੁੱਧ ਚੌਦਾਂ ਕਿਲੋ ਆ ਜੀ, ਚੱਬੂ ਚੋਇਆ ਉੱਤੇ ਹੀ ਹੈ, ਚੌਦਾਂ ਕਿਲੋ, ਚੌਦਾਂ ਕਿਲੋ ਜਮਾਂ ਸਹੀ ਹੈ।
ਠੰਡੀ ਸੀਲ ਕਿਵੇਂ?
ਪੂਰੀ ਹੈ ਜੀ, ਠੰਡੀ ਸੀਲ।
ਠੀਕ ਹੈ। ਤੇ ਮੁੱਲ ਇਹਦਾ ਕੀ ਕਰਤਾ ਜੀ ਆਪਾਂ?
ਮੁੱਲ ਇੱਕ ਦਸ ਲੈਣਾ ਜੀ।
ਲੈਣਾ ਇੱਕ ਦਾ।
ਹਾਂਜੀ।
ਮੁੱਲ ਫਿਰ ਕਿੰਨਾ ਕਰਾਂਗੇ? ਕੋਈ ਮੁੱਲ ਵੱਧ ਕਰ ਲਗੇ?
ਨਹੀਂ ਜੀ।
ਚਲੋ ਕੋਈ ਨਹੀਂ। ਤੇ ਫੋਨ ਨੰਬਰ ਜੀ ਆਪਣਾ?
ਛਿਆਸੀ ਨੌ ਪਚਾਨਵੇਂ ਜੀ।
ਛਿਆਸੀ ਨੌ ਪਚਾਨਵੇਂ ਚੌਂਤੀ ਇੱਕ ਪੱਚੀ।
ਚੌਂਤੀ ਇੱਕ ਪੱਚੀ ਜੀ।
ਇੱਕ ਉੱਨੀ ਇੱਕੀ ਦਾ ਥਣ ਦਾ ਥੋੜਾ ਸਾਈਜ਼ ਦਾ ਨਹੀਂ ਫਰਕ ਲੱਗਦਾ?
ਨਹੀਂ, ਦੁੱਧ ਦੀ ਕੋਈ ਫਰਕ ਨਹੀਂ ਦੁੱਧ ਦਾ ਜੀ, ਦੁੱਧ ਸਹੀ ਹੈ ਜੀ।
ਉਹ ਸਾਈਜ਼ ਦਾ ਫਰਕ ਹੈ, ਥੋੜਾ ਥੋੜਾ ਜਿਹਾ ਪਤਲਾ ਲੱਗਦਾ ਹਨਾ।
ਹਾਂ, ਉਹ ਆ ਪਹਿਲਾਂ ਨਿੱਕੀ ਹੁੰਦੀ ਤੇ ਹੀ ਹੈ। ਹਾਂ, ਪਹਿਲਾਂ ਤੋਂ ਹੀ ਹੈ ਜੀ, ਦੁੱਧ ਦਾ ਕੋਈ ਨਹੀਂ ਗਾ।
ਸੋ ਮਾੜਾ ਮੋਟਾ ਮਿੱਤਰੋ ਫਰਕ ਆ, ਬਾਈ ਕਹਿੰਦਾ ਵੀ ਦੁੱਧ ਪੂਰਾ, ਤਸੱਲੀ ਤੁਸੀਂ ਕਰਨੀ ਆ। ਸੋ ਆਪਣਾ ਜਿਹੜਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ, ਵੀ ਕੋਈ ਭਰਾ ਚੱਲ ਕੇ ਆ ਜੇ, ਮੁੜ ਕੇ ਅਗਲਾ ਕਹੇ ਵੀ ਆਹ ਚੀਜ਼ ਸਾਨੂੰ ਦੱਸੀ ਨਹੀਂ, ਤੇ ਥੋੜਾ ਜਿਹਾ ਆਪਾਂ ਤੋਂ ਭੈ ਮੰਨਦੀ ਆ। ਬਾਈ ਕਹਿੰਦਾ ਵੀ ਠੰਡੀ ਸੀ ਫੁੱਲ ਹੈ, ਕੱਦ ਦਰਮਿਆਨਾ, ਵਜਨ ਵਜਨ ਤੇ ਟੀਕਾ ਕਿਹੜਾ ਲੱਗਿਆ ਵਾ ਕਹਾਂ ਕੋਈ ਪਤਾ?
ਨਹੀਂ, ਠੀਕ ਆ ਜੀ।
ਕਿਸਾਨ ਤੋਂ ਹੈ?
ਹਾਂ ਜੀ ਹਾਂ, ਨਹੀਂ ਸਾਹਣ ਤੋਂ ਨਹੀਂ ਲੱਗਿਆ, ਠੀਕ ਹੈ ਜੀ, ਊਂ ਸਰਕਾਰੀ ਟੀਕਾ ਹੀ ਹੈ।
ਸਰਕਾਰੀ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ, ਜਿਹੜੇ ਭਰਾ ਆਪਣੇ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰ।